ਬਹੁਤ ਹੀ ਸਤਿਕਾਰਯੋਗ ਸਾਡੇ ਸਤਿਗੁਰੂ ਉਦੈ ਸਿੰਘ ਜੀ, ਜਿਨ੍ਹਾਂ ਦੇ ਦਰਸ਼ਨ ਕਰਕੇ ਸਾਡੇ ਮਨ ਨੂੰ ਸਕੂਨ ਮਿਲਿਆ ਤੇ ਬਹੁਤ ਸਾਰੀ ਸੰਗਤ ਸਾਡੇ ਆਮ ਆਦਮੀ ਪਾਰਟੀ ਦੇ, ਮੈਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪ੍ਰਧਾਨ ਅਮਨ ਅਰੋੜਾ ਜੀ ਆਏ ਨੇ, ਹਰਦੀਪ ਸਿੰਘ ਮੁੰਡੀਆਂ ਜੀ ਆਏ ਨੇ, ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਹੋਰ ਮੋਤਬਰ ਸੱਜਣ ਡਾਕਟਰ ਜਮੀਲੁਰ ਰਹਿਮਾਨ mla ਸਾਹਿਬਾਨ ਆਏ ਨੇ। ਤੇ ਮੈਂ ਇਸ ਹਲਕੇ ਦੇ ਵਿੱਚ, ਕਿਉਂਕਿ ਸਾਡਾ Malerkotla ਹਲਕਾ ਤੇ ਅਮਰਗੜ੍ਹ ਹਲਕਾ ਕਰੀਬ ਕਰੀਬ ਕਾਫੀ ਸਾਂਝਾ ਹੀ ਹੈ। ਇਹ ਜੇ ਭੂਮੀ ਹੈ ਜਿਹੜੀ ਜੇ ਏਕੜਾਂ ਦੇ ਵਿੱਚ, ਇਹ ਵੀ ਅਮਰਗੜ੍ਹ ਦੇ ਵਿੱਚ ਪੈਂਦੀ ਹੈ ਤੇ ਇਹਦੇ ਨਾਲ ਹੀ Malerkotla. ਤੇ ਜਦੋਂ ਬਚਪਨ ਦੇ ਵਿੱਚ ਇੱਥੇ ਸਮਾਗਮ ਹੋਇਆ ਕਰਦੇ ਸੀ ਤਾਂ ਦੂਰੋਂ ਚਿੱਟਾ ਲਿਬਾਸ ਸਾਡੇ ਮਨ ਨੂੰ ਭਾਉਂਦਾ ਸੀ। ਸਤਿਗੁਰੂ ਰਾਮ ਸਿੰਘ ਜੀ ਦੀ ਕਿਰਪਾ ਸਾਡੇ ਮਨ ਦੇ ਅੰਦਰ ਵਸੀ ਹੋਈ ਹੈ। ਤੇ ਕਈ ਵਾਰ ਇਸੇ ਤਰੀਕ ਨੂੰ ਮੈਂ ਕਾਲਜ ਦੇ ਵਿੱਚ ਇਹੀ ਲੈਕਚਰ ਦੇ ਹੁੰਦਾ ਸੀ, ਇਹੀ ਤਰੀਕ ਹੁੰਦੀ ਸੀ, ਇਸੇ ਦਿਨ ਮੈਂ ਲੜਕੀਆਂ ਨੂੰ ਪੜ੍ਹਾ ਰਿਹਾ ਹੁੰਦਾ ਸੀ। ਤੇ ਮਨ ਦੇ ਵਿੱਚ ਕਿੰਨੇ ਹੀ ਪ੍ਰਸੰਨੇ ਸਾਡੇ ਕੀਰਤਨ ਵਾਲੇ ਭਾਈ ਜੀ ਉਹਨਾਂ ਨੇ ਬੜੀ ਵਧੀਆ ਦਿੱਤੀ ਹੈ ਤੇ ਸਾਡੇ ਵਿਦਵਾਨ ਜੀ ਦੱਸ ਕੇ ਗਏ ਨੇ ਹਿਸਟਰੀ ਦੇ ਵਿੱਚ, ਮੈਂ ਉਹਨਾਂ ਜਾਣਾ ਨਹੀਂ ਚਾਹੁੰਦਾ। ਸਿੱਖ ਹਿਸਟਰੀ ਦੇ ਵਿੱਚ ਕੋਈ ਐਸੀ ਕੁਰਬਾਨੀ ਨਹੀਂ ਜਿਹੜੀ ਦੁਨੀਆ ਦੇ ਵਿੱਚ ਇਹਨਾਂ ਨਾਲੋਂ ਅਲੱਗ ਕਿਸੇ ਜਾਬਰ ਨੇ ਦਿੱਤੀ ਹੋਵੇ। ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੁਨੀਆ ਦੇ ਵਿੱਚ ਮਿਸਾਲ ਹੈ। ਤੇ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸਾਨੂੰ ਅੰਮ੍ਰਿਤ ਦਾ ਬਾਟਾ ਪਿਆਇਆ ਤੇ ਉਹਨਾਂ ਨੇ ਸਾਨੂੰ ਆਜ਼ਾਦੀ ਦੀ ਜੰਗ, ਆਜ਼ਾਦ ਰਹਿਣਾ, ਆਜ਼ਾਦ ਸੋਚ, ਜਿਨ੍ਹਾਂ ਦੇ ਪੈਰੋਕਾਰ, ਜਿਨ੍ਹਾਂ ਦੇ ਰਾਹ ਤੇ ਚੱਲਦੇ ਹੋਏ ਸਤਿਗੁਰੂ ਰਾਮ ਸਿੰਘ ਜੀ ਮਹਾਰਾਜ ਨੇ ਸਿੱਖ ਰਾਜ ਦੀ ਜਿਹੜੀ ਅੰਦਰ ਉਹਨਾਂ ਦੇ ਅੱਗ ਬਲਦੀ ਸੀ, ਕਿਉਂਕਿ ਉਹ 2 ਸਾਲ ਜੌਬ ਕੀਤੀ ਸੀ ਰਣਜੀਤ ਸਿੰਘ ਦੇ ਪੁੱਤ ਦਲੀਪ ਸਿੰਘ, ਜਿਨ੍ਹਾਂ ਦਾ ਸਰਪ੍ਰਸਤ ਬਣਿਆ ਵੀ ਜਿਵੇਂ ਮਾਂ ਬਾਪ ਆਪਣੇ ਬੱਚੇ ਨੂੰ ਗੱਦੀ ਤੋਂ ਲਾਹ ਕੇ ਬਿਠਾ ਦਿੰਦਾ, ਸਰਪ੍ਰਸਤ ਅੰਗਰੇਜ਼ ਗੱਦੀ ਤੋਂ ਲਾਹੁੰਦੇ ਨੇ। ਕਈ ਅੰਗਰੇਜ਼ ਵਿਦਵਾਨ ਲਿਖਦੇ ਆ, ਹੋਰ ਲਿਖਦੇ ਆ। ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ ਵੀ ਕੌਣ ਉਹਨਾਂ ਨੂੰ ਵੀ ਉਹ ਜਿਹੜੇ ਰਾਖੇ ਬਣੇ ਨੇ ਉਹਨਾਂ ਨੇ ਗੱਦੀ ਤੋਂ ਉਤਾਰ ਦਿੱਤਾ। ਇਹ ਗੱਲ ਸਤਿਗੁਰੂ ਰਾਮ ਸਿੰਘ ਜੀ ਝੱਲ ਨਹੀਂ ਸਕੇ। ਸਤਿਗੁਰੂ ਜੀ ਨੇ ਇਹ ਗੱਲ ਨਹੀਂ ਝੱਲੀ। ਉਹਨਾਂ ਨੇ ਅੰਦਰ ਇੱਕ ਆਜ਼ਾਦੀ ਵਸੀ ਹੋਈ ਸੀ, ਉਹਨਾਂ ਨੇ ਪੂਰੀ ਜ਼ਿੰਦਗੀ ਆਜ਼ਾਦੀ ਦੀ ਲੜਾਈ ਲੜੀ।
ਆਜ਼ਾਦੀ ਕਿਸ ਪ੍ਰਕਾਰ ਦੀ? ਆਰਥਿਕ, ਸਮਾਜਿਕ, ਰਾਜਨੀਤਿਕ, ਸਾਰੀ ਆਜ਼ਾਦੀ, ਧਾਰਮਿਕ, ਸਾਰੀਆਂ ਆਜ਼ਾਦੀਆਂ ਲੜੀਆਂ। ਮੈਂ ਹੈਰਾਨ ਆ ਵੀ ਹਿੰਦੁਸਤਾਨ ਨੂੰ 22 ਸੂਬਿਆਂ ਦੇ ਵਿੱਚ ਵੰਡਿਆ। ਵਿਦੇਸ਼ ਨੀਤੀ ਕਾਬਲ, ਮਾਸਕੋ ਤੱਕ ਉਹਨਾਂ ਦੇ ਸੂਬੇ ਲਾਏ ਹੋਏ ਸਨ, ਜਿਹੜੇ ਜਾ ਕੇ ਹਿੰਦੁਸਤਾਨ ਦੀ ਗੱਲ, ਆਜ਼ਾਦੀ ਦੀ ਗੱਲ ਕਰਦੇ ਸਨ। ਉਹਨਾਂ ਦੇ ਮਨ ਚਕਰਾ ਜਾਂਦਾ। ਜਿਹੜੀ ਹਿੰਦੁਸਤਾਨ ਸੁੱਤਾ ਪਿਆ ਸੀ, 50 ਸਾਲਾਂ ਬਾਅਦ ਨਾ ਮਿਲਵਰਤਨ ਅੰਦੋਲਨ ਚਲਾਇਆ। ਤੇ ਸਤਿਗੁਰੂ ਜੀ ਨੇ ਉਦੋਂ 50 ਸਾਲ ਪਹਿਲਾਂ ਸਾਨੂੰ ਕਹਿੰਦਾ, ਬਾਈਕਾਟ ਕਰ ਦਿਓ ਅੰਗਰੇਜ਼ਾਂ ਦੀ ਅਵਸਥਾ ਦਾ, ਅੰਗਰੇਜ਼ਾਂ ਦੇ ਸਿਸਟਮ ਦਾ, ਅੰਗਰੇਜ਼ਾਂ ਨੂੰ ਬਾਹਰ ਕੱਢ ਦਿਓ। ਐਦੋਂ ਵੱਡੀ ਆਜ਼ਾਦੀ ਕੀ ਹੋ ਸਕਦੀ ਹੈ? ਆਰਥਿਕ ਆਜ਼ਾਦੀ। ਅੱਜ ਵੀ ਕੰਪਨੀਆਂ ਦੀ ਇਹ ਲੜਾਈ ਆ, ਬਾਹਰਲੇ ਆ ਕੇ ਭਾਰਤ ਤੇ ਰਾਜ ਕਰਨ ਦਾ ਸੋਚਦੀਆਂ ਨੇ। ਉਹ ਗੁਰੂ ਸਤਿਗੁਰੂ ਰਾਮ ਸਿੰਘ ਜੀ ਨੇ ਉਹ ਸਮੇਂ ਆਜ਼ਾਦ ਹੋਣ ਦੇ ਵਿੱਚ ਇਹ ਆਪਣੇ ਲਈ ਆਪਾਂ ਨੂੰ ਆਗਾਜ਼ ਕੀਤਾ ਸੀ। ਇਹ ਤੋਪਾਂ ਜਿਸਮਾਨੀ ਮਾਰ ਸਕਦੇ ਨੇ, ਕਿਸੇ ਦੀ ਸੋਚ ਨਹੀਂ ਮਾਰ ਸਕਦੀ। ਅੱਜ ਖੜੀਆਂ ਨੇ ਨੀਵੀਂ ਪਾਈ ਇਸੇ ਥਾਂ ਤੇ ਜਿਨ੍ਹਾਂ ਨੇ ਸਾਡੇ ਤੇ ਜ਼ੁਲਮ ਕੀਤਾ ਜੀ, ਆ ਉਹੀ ਤੋਪਾਂ ਨੇ। ਇਹ ਜਾਬਰ ਤੇ ਜ਼ੁਲਮ ਦੀ ਲੜਾਈ ਸਦਾ ਹੀ ਚੱਲਦੀ ਰਹੀ ਹੈ। ਇਸ ਕਰਕੇ ਅੱਜ ਮੈਂ ਸਮਾਂ ਨਹੀਂ ਲੈਣਾ, ਸਾਡੀ ਪਾਰਟੀ ਦੇ ਪ੍ਰਧਾਨ ਸਾਹਿਬਾਨ ਆਏ ਨੇ, ਮੰਤਰੀ ਜੀ ਆਏ ਨੇ, ਤੇ ਬਹੁਤ ਸਾਰੀਆਂ ਗੱਲਾਂ ਨੇ ਕਰਨ ਵਾਲੀਆਂ, ਬਹੁਤ ਸਿਧਾਂਤ ਦੀਆਂ ਗੱਲਾਂ ਨੇ ਕਰਨ ਵਾਲੀਆਂ ਸਿੱਖ ਹਿਸਟਰੀ ਦੇ ਵਿੱਚ ਨੇ। ਸਾਡਾ ਰੋਮ ਰੋਮ ਸਤਿਗੁਰੂ ਰਾਮ ਸਿੰਘ ਜੀ ਦਾ ਰਿਣੀ ਆ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਪਹਿਲੀ ਵਾਰ ਆਜ਼ਾਦੀ ਦਾ ਪਾਠ ਪੜ੍ਹਾਇਆ। ਇਹ ਤਾਂ ਮੈਨੂੰ ਨਹੀਂ ਤੇ ਲੱਗਦਾ ਵੀ ਇਹਨਾਂ ਨੂੰ ਜੇ ਜਾਗ ਨਾ ਲਾਇਆ ਹੁੰਦਾ, ਪਤਾ ਨਹੀਂ ਕਿੰਨੇ ਚਿਰ ਹੋਰ ਗੁਲਾਮ ਰਹਿ ਜਾਂਦੇ। ਮੈਂ ਹਿਸਟਰੀ ਪੜ੍ਹਾਈ ਆ, ਮੈਨੂੰ ਪਤਾ ਵੀ ਆਜ਼ਾਦੀ ਦੀ ਜੰਗ ਦੇ ਵਿੱਚ ਬਹੁਤ ਛੋਟੀਆਂ ਗੱਲਾਂ ਹੋਈਆਂ ਨੇ, ਤੂੰ ਮੁੱਲ ਲੋਕਾਂ ਨੂੰ ਬਹੁਤ ਵੱਡਾ ਮਿਲਿਆ। ਕੁਰਬਾਨੀ ਦੇ ਸਿਹਰੇ ਬਹੁਤ ਲੋਕਾਂ ਨੇ ਬੰਨੇ ਨੇ, ਪਰ ਜਿਨ੍ਹਾਂ ਨੇ ਕੁਰਬਾਨੀ ਕਰੀ ਆ ਉਹ ਅੱਜ ਵੀ ਨਿਮਰਤਾ ਦੇ ਨਾਲ ਇੱਥੇ ਬੈਠੇ ਨੇ। ਇਹੀ ਸਾਡੀ ਆਜ਼ਾਦੀ ਆ, ਇਹੀ ਸਾਡੀ ਸੋਚ ਆ। ਅਸੀਂ ਆਮ ਆਦਮੀ ਪਾਰਟੀ ਵੱਲੋਂ ਸਾਡੇ ਸਾਰੇ ਸੱਜਣ ਆਏ ਨੇ, ਅਸੀਂ ਤਾਂ ਰੋਮ ਰੋਮ ਸਾਡੇ ਸਤਿਗੁਰੂ ਜੀ ਦੇ ਭੇਂਟ ਆ ਤੇ ਉਹਨਾਂ ਸ਼ਹਾਦਤ 66 ਸਾਡੇ ਕੂਕਾ ਜਿੰਨੇ ਸ਼ਹੀਦ ਹੋਏ ਨੇ, ਅਸੀਂ ਨਮਸਕਾਰ ਕਰਦੇ ਹਾਂ, ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਲਈ ਜਾਨਾਂ ਵਾਰੀਆਂ। ਇਹਨਾਂ ਸ਼ਬਦਾਂ ਦਾ ਅੰਤ ਦੇ ਵਿੱਚ ਇਹੀ ਗੱਲ ਕਹਿਣੀ ਚਾਹੁੰਦਾ ਵੀ ਵਾਹਿਗੁਰੂ ਕਰੇ, ਪ੍ਰਮਾਤਮਾ ਕਰੇ, ਉਹਨਾਂ ਦੀ ਆਜ਼ਾਦ ਸੋਚ ਤੇ ਅਸੀਂ ਪਹਿਰਾ ਦਿੰਦੇ ਰਹੀਏ। ਅੰਤ ਦੇ ਵਿੱਚ ਇਹੀ ਸ਼ਬਦ ਕਹਿਣਾ, ਉਦੇ ਸਿੰਘ ਜੀ ਬੈਠੇ ਨੇ, ਇਹਨਾਂ ਦਾ ਆਸ਼ੀਰਵਾਦ ਸਾਡੇ ਸਿਰ ਤੇ ਆ, ਇਹੀ ਸਾਨੂੰ ਹੋਰ ਆਜ਼ਾਦੀ ਦੀਆਂ ਲਹਿਰਾਂ ਦੇ ਵਿੱਚ ਹੋਰ ਸਾਨੂੰ ਆਜ਼ਾਦ ਹੋਣਾ ਸਿਖਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।